ਤਾਂ ਟਾਈਮ ਬਹੁਤ ਬੀਤਦਾ ਜਾਣ ਡਿਆ, ਜਿਹੜੀ ਕਿ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਤੇ ਸਾਡੇ ਸੰਗਠਨ ਨੇ ਫੈਸਲਾ ਲਿਆ ਵੀ ਬੁੱਧਵਾਰ ਅਸੀਂ ਐਸਐਸਪੀ ਦਫ਼ਤਰ ਦੇ ਅੱਗੇ ਬਾਹਰ ਬਾਹਾਂਗੇ।
ਉਹਨਾਂ ਦਾ ਇਹੀ ਗੱਲ ਦਾ ਕਹਿਣਾ ਸੀ ਜੀ, ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿਓ। ਉਸ ਗੱਲ ਨੂੰ ਵੀ ਅੱਜ ਚਾਰ ਦਿਨ ਹੋ ਗਏ। ਸਾਡੇ ਲੋਕਾਂ ਨੇ ਇਹ ਹੋ ਰਿਹਾ ਕਿ ਆਮ ਆਦਮੀ ਨਾਗਰਿਕ ਨਾਲ ਕੀ ਹੁੰਦਾ ਹੋਵੇਗਾ।
ਆਪਾਂ ਬਾਰ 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 ਕਦੀ ਐਸਐਚਓ ਸਾਹਿਬ ਨੂੰ ਫੋਨ ਕਰੀਦਾ ਵਾ, ਕਦੀ ਆਪਣਾ ਰੀਡਰ ਸਾਹਿਬ ਨੂੰ ਫੋਨ ਕਰੀ, ਐਸਐਸਪੀ ਨੂੰ ਮਿਲੀਦਾ ਵਾ। ਉਹ ਕਹਿਣ ਦੇ ਬਾਵਜੂਦ ਵੀ ਕੋਈ ਉਹ ਕਹਿੰਦੇ ਕਿ ਆਪਾਂ ਜਾ ਰਹੇ ਜਾ ਰਹੇ, ਸਾਨੂੰ ਨਹੀਂ ਲੱਗਦਾ ਕਿ ਉੱਥੇ ਜਾਂਦੇ ਆ।
ਹਾਂ, ਜਿਵੇਂ ਕਿ ਬੀਤੇ ਕੁਝ ਦਿਨ ਪਹਿਲਾਂ ਬਟਾਲਾ ਦੇ ਅੰਦਰ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ। ਇਸ ਲੜਾਈ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਸੰਗਠਨ ਮੰਤਰੀ ਰਾਜਾ ਵਾਲੀਆ ਅਤੇ ਉਹਨਾਂ ਦੇ ਭਰਾ ਜੋ ਜ਼ਖਮੀ ਹੋਏ ਅਤੇ ਉਹਨਾਂ ਦਾ ਇਲਾਜ ਅੰਮ੍ਰਿਤਸਰ ਦੇ ਇੱਕ ਹਸਪਤਾਲ 'ਚ ਚੱਲ ਰਿਹਾ ਹੈ। ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਭਾਵੇਂ ਬਟਾਲਾ ਪੁਲਿਸ ਵੱਲੋਂ ਇਸ ਸੰਬੰਧੀ ਮਾਮਲਾ ਦਰਜ ਕੀਤਾ ਗਿਆ ਹੈ, ਪਰ ਅਜੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਕੀਤੀ ਗਈ। ਅੱਜ ਵੀ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਇੱਕ ਵੱਡੀ ਪ੍ਰੈਸ ਮੀਟਿੰਗ ਕੀਤੀ ਗਈ ਹੈ ਅਤੇ ਉਹਨਾਂ ਨੇ ਬਟਾਲਾ ਪੁਲਿਸ ਨੂੰ ਮੰਗਲਵਾਰ ਤੱਕ ਦਾ ਟਾਈਮ ਦਿੱਤਾ ਹੈ ਕਿ ਜੇਕਰ ਬਟਾਲਾ ਪੁਲਿਸ ਵੱਲੋਂ ਇਸ ਸੰਬੰਧੀ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਤਾਂ ਬੁੱਧਵਾਰ ਨੂੰ ਸ਼ਿਵ ਸੈਨਾ ਹਿੰਦੁਸਤਾਨ ਐਸਐਸਪੀ ਬਟਾਲਾ ਦਫ਼ਤਰ ਦੇ ਅੱਗੇ ਬੈਠ ਕੇ ਧਰਨਾ ਪ੍ਰਦਰਸ਼ਨ ਕਰੇਗੀ ਅਤੇ ਉਸ ਤੋਂ ਅਗਲੀ ਰਣਨੀਤੀ ਵੀ ਤੈਅ ਕੀਤੀ ਜਾਏਗੀ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ ਦਾ R N news. ਸਭ ਤੋਂ ਪਹਿਲਾਂ ਦੱਸੋ ਵੀ ਕਿੰਨੇ ਬੰਦਿਆਂ ਖਿਲਾਫ ਕਾਰਵਾਈ ਹੋਈ ਸੀ ਪੁਲਿਸ ਵੱਲੋਂ ਤੇ ਕੀ ਮੰਗ ਤੁਹਾਡੀ?
ਬਾਈ ਨੇਮ ਪੰਜਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਈ ਹੈ ਤੇ ਬਾਕੀ ਅਣਪਛਾਤੇ ਬੰਦੇ ਨੇ। ਜੋ ਰਾਜਾ ਵਾਲੀਆ ਦੀ ਜਾਨਲੇਵਾ ਹਮਲਾ ਹੋਇਆ, ਬਹੁਤ ਨਿੰਦਿਆਯੋਗ ਘਟਨਾ ਹੋਈ ਹੈ ਬੜੀ। ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ। ਸਾਡੇ ਪੰਜਾਬ ਦੇ ਸੰਗਠਨ ਮੰਤਰੀ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਜਾ ਵਾਲੀਆ ਜੀ। ਤੇ ਗੱਲ ਫਿਰ ਉਹੀ ਆ ਜਾਂਦੀ ਵੀ ਵੇਖੋ ਜੀ, ਜੇ ਏਡੇ ਏਡੇ ਸੀਨੀਅਰ ਬੰਦਿਆਂ ਨੂੰ ਇਹ ਕੁਛ ਹੋਣ ਡਿਆ ਤੇ ਆਮ ਬੰਦੇ ਨਾਲ ਕੀ ਹੋਏਗਾ? ਤੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਐਸਐਚਓ ਸਾਹਿਬ ਨੂੰ ਮਿਲੇ ਆ, ਬਾਰ-ਬਾਰ ਮਿਲਣ ਦੇ ਬਾਵਜੂਦ ਵੀ ਉਹੀ ਸਾਨੂੰ ਇੱਕ ਹਲਕੀ ਜਿਹੀ ਚਿੰਗਮ ਦਿੱਤੀ ਜਾਂਦੀ ਹੈ ਵੀ ਅਸੀਂ ਬਸ ਦੋ ਚਾਰ ਦਿਨ ਦਾ ਟਾਈਮ, ਦੋ ਚਾਰ ਦਿਨ ਦਾ ਟਾਈਮ। ਤਾਂ ਟਾਈਮ ਬਹੁਤ ਬੀਤਦਾ ਜਾਣ ਡਿਆ, ਜਿਹੜੀ ਕਿ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਤੇ ਸਾਡੇ ਸੰਗਠਨ ਨੇ ਫੈਸਲਾ ਲਿਆ ਵੀ ਬੁੱਧਵਾਰ ਅਸੀਂ ਐਸਐਸਪੀ ਦਫ਼ਤਰ ਦੇ ਅੱਗੇ ਬਾਹਰ ਬਾਹਾਂਗੇ। ਉਸ ਤੋਂ ਇਲਾਵਾ ਫਿਰ ਜਿਹੜੀ ਅਗਲੀ ਸਾਡੀ ਰਣਨੀਤੀ ਹੋਏਗੀ, ਸਾਰੀ ਪਾਰਟੀ ਬੈਠ ਕੇ ਜਿਹੜਾ ਫੈਸਲਾ ਲਏਗੀ, ਉਹ ਸਾ ਤੁਹਾਡੇ ਮਾਧਿਅਮ ਬਾਰੇ ਸਾਰਾ ਤੁਹਾਨੂੰ ਦੱਸਿਆ ਜਾਏਗਾ।
ਪ੍ਰਧਾਨ ਸਾਹਿਬ, ਅੱਜ ਜਿਹੜੀ ਪ੍ਰੈਸ ਮੀਟਿੰਗ ਕੀਤੀ ਜਾ ਰਹੀ ਹੈ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ, ਕਿਸ ਮੁੱਦੇ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੀ ਦਿਨੀ ਸ਼ਿਵਰਾਤਰੀ ਵਾਲੇ ਦਿਨ ਸਾਡੇ ਸੰਗਠਨ ਮੰਤਰੀ ਪੰਜਾਬ ਰਾਜਾ ਵਾਲੀਆ ਜੀ ਦੇ ਜਾਨਲੇਵਾ ਹਮਲਾ ਹੋਇਆ ਹੈ।
ਉਸ ਹਮਲੇ ਦੇ ਵਿੱਚ ਉਹਨਾਂ ਨੂੰ ਬਹੁਤ ਗੰਭੀਰ ਰੂਪ ਤੋਂ ਸੱਟਾਂ ਲੱਗੀਆਂ ਹੋਈਆਂ ਔਰ ਉਹ ਅੰਮ੍ਰਿਤਸਰ ਹਸਪੀਟਲ ਦੇ ਵਿੱਚ ਬਾਖੂਬੀ ਨਾਲ ਇਲਾਜ ਚੱਲ ਰਿਹਾ। ਔਰ ਅਸੀਂ ਪੁਲਿਸ ਦੇ ਅੱਗੇ, ਐਸਐਸਪੀ ਸਾਹਿਬ ਦੇ ਅੱਗੇ, ਐਸਐਚਓ ਸਾਹਿਬ ਦੇ ਅੱਗੇ, ਸਾਰਿਆਂ ਦੇ ਅੱਗੇ ਬੇਨਤੀ ਕੀਤੀ ਕਿ ਸਾਡੇ ਜਿਹੜੇ ਆਪਣੇ ਸਾਡੇ ਪੰਜ- ਸੰਗਠਨ ਮੰਤਰੀ ਪੰਜਾਬ ਰਾਜਾ ਵਾਲੀਆ ਜੀ ਦਾ ਜਿਹੜਾ ਹਮਲਾ ਹੋਇਆ, ਉਹ ਦੋਸ਼ੀਆਂ ਨੂੰ ਤੁਰੰਤ ਤੋਂ ਤੁਰੰਤ ਅਰੈਸਟ ਕੀਤਾ ਜਾਏ। ਲੇਕਿਨ ਇਸ ਗੱਲ ਦੇ ਵਿੱਚ ਕੋਈ ਆਪਣੇ ਉਹਨਾਂ ਦੀ ਨਾ ਕੋਈ ਗ੍ਰਿਫਤਾਰੀ ਹੋ ਰਹੀ ਹੈ, ਨਾ ਕੋਈ ਛਾਪੇਮਾਰੀ ਹੋ ਰਹੀ ਹੈ। ਇਹਦੇ ਵਿੱਚ ਸਾਡਾ ਸ਼ਿਵ ਸੈਨਾ ਹਿੰਦੁਸਤਾਨ ਇਸ ਗੱਲ ਦੇ ਵਿੱਚ ਬਹੁਤ ਹੀ ਨਿੰਦਣਯੋਗ ਇੱਕ ਕੰਮ ਹੈ ਤੇ ਅਸੀਂ ਸਾਰਾ ਸੰਗਠਨ ਇਸ ਗੱਲ ਦੀ ਪੁਲਿਸ ਪ੍ਰਸ਼ਾਸਨ ਨੂੰ ਬੁੱਧਵਾਰ ਤੱਕ ਦਾ ਅਲਟੀਮੇਟਮ ਦੇ ਰਹੇ ਹਾਂ ਜੀ। ਜੇ ਉਹਨਾਂ ਨੇ ਮੰਗਲਵਾਰ ਤੱਕ ਸਾਡੇ ਜਿਹੜੇ ਰਾਜਾ ਵਾਲੀਏ ਤੇ ਹਮਲਾਵਰਾਂ ਨੂੰ ਨਾ ਫੜਿਆ ਤੇ ਬੁੱਧਵਾਰ ਅਸੀਂ ਜੋ ਸਾਡੇ ਕੋਲ ਬਣਦੀ ਕਾਰਵਾਈ, ਜੋ ਅਸੀਂ ਪਾਰਟੀ ਦੇ ਪ੍ਰਤੀ ਜਿਸ ਤਰ੍ਹਾਂ ਵੀ ਸਾਡੇ ਆਪਣੇ ਅਗਲਾ ਕਦਮ ਹੈ, ਉਹ ਬੁੱਧਵਾਰ ਹੀ ਧਰਨਾ ਦਾ, ਜੋ ਵੀ ਬੰਦ ਦਾ ਜੋ ਵੀ ਪ੍ਰਦਰਸ਼ਨ ਹੈ, ਉਹ ਇਸ ਨੂੰ ਆਪਣੇ। ਬਿਲਕੁਲ ਜੀ, ਬਿਲਕੁਲ। ਅਸੀਂ ਐਸਐਸਪੀ ਦਫ਼ਤਰ ਵੀ ਗਏ, ਉਹਨਾਂ ਦਾ ਇਹੀ ਗੱਲ ਦਾ ਕਹਿਣਾ ਸੀ ਜੀ, ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿਓ। ਉਸ ਗੱਲ ਨੂੰ ਵੀ ਅੱਜ ਚਾਰ ਦਿਨ ਹੋ ਗਏ। ਇਸ ਗੱਲ ਦਾ ਤੇ ਹੁਣ ਦੇਖੋ ਨਾ ਜੀ, ਅਸੀਂ ਇੱਕ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ। ਇੱਕ ਪਾਰਟੀ ਨਾਲ ਜੁੜੇ ਹੋਣ ਦੇ ਨਾਤੇ ਕੁਝ ਸ਼ਰਾਰਤੀ ਅਨਸਰਾਂ ਨੇ ਆ ਜਿਹੜੇ ਆਪਣੇ, ਸਾਨੂੰ ਨਹੀਂ ਪਤਾ ਕਿਸ ਕਿਸਮ ਦੇ ਬੰਦੇ ਸੀ, ਜਿਨ੍ਹਾਂ ਨੇ ਬਿਲਕੁਲ ਬਿਲਕੁਲ ਜਾਨ ਤੋਂ ਮਾਰਨ ਦੀ ਹੀ ਕੋਸ਼ਿਸ਼ ਕੀਤੀ ਸੀ। ਔਰ ਇਹ ਉਹਨਾਂ ਦੀ ਮਤਲਬ ਇੱਕ ਪਰਮਾਤਮਾ ਦੇ ਬਹੁਤ ਹੱਥ ਦੇ ਕੇ ਉਹਨਾਂ ਨੂੰ ਬਚਾ ਲਿਆ। ਹਾਲੇ ਵੀ ਉਹਨਾਂ ਦੀ ਮਤਲਬ ਪੋਜੀਸ਼ਨ ਕੋਈ ਏਡੀ ਵਧੀਆ ਨਹੀਂ ਹੈਗੀ, ਬਟ ਪੁਲਿਸ ਦਾ ਜੋ ਕੰਮ ਹੈ, ਔਰ ਤੁਸੀਂ ਵੀ ਸਮਝਦੇ ਹੋ, ਜੇ ਸਾਡੇ ਲੋਕਾਂ ਨੇ ਇਹ ਹੋ ਰਿਹਾ ਕਿ ਆਮ ਆਦਮੀ ਨਾਗਰਿਕ ਨਾਲ ਕੀ ਹੁੰਦਾ ਹੋਵੇਗਾ।
ਐਸਐਸਪੀ ਬਟਾਲਾ ਨੂੰ ਮਿਲੇ ਹੋ ਤੁਸੀਂ, ਉਹਨਾਂ ਦਾ ਕੀ ਕਹਿਣਾ?
ਹਾਂਜੀ। ਉਹਨਾਂ ਦਾ ਕਹਿਣਾ, ਉਸ ਦਿਨ ਆਪਾਂ ਉਹਨਾਂ ਨੂੰ ਮਿਲੇ ਐਸਐਸਪੀ ਸਾਹਿਬ ਨੂੰ, ਉਹ ਕਹਿੰਦੇ ਆ ਜੀ ਆਪਾਂ ਜਾ ਰਹੇ ਹਾਂ, ਰੇਡ ਕਰ ਰਹੇ ਹਾਂ ਜੀ, ਆ ਉਹ ਲੱਭ ਨਹੀਂ ਰਹੇ। ਆਪਾਂ ਇਹ ਕਹਿਣਾ ਚਾਹੁੰਦੇ ਕਿ ਐਸਐਸਪੀ ਸਾਹਿਬ, ਤੁਹਾਡੇ ਕੋਲ ਇੰਨੀ ਇੰਟੈਲੀਜੈਂਸ ਰਿਪੋਰਟਾਂ ਵਾ, ਫਿਰ ਸਪੈਸ਼ਲ ਸੈੱਲ ਆ, ਹੋਰ ਤੁਹਾਡੇ ਕੋਲ ਇੰਨੀ ਆ ਪੁਲਿਸ ਕਰਮਚਾਰੀ ਆ, ਉਹਨਾਂ ਤੁਸੀਂ ਲਾਓ ਦੀ ਇੰਟੈਲੀਜੈਂਸ ਰਿਪੋਰਟ। ਕੱਲ੍ਹ ਹੀ ਰੱਖੀ ਇੰਟੈਲੀਜੈਂਸ, ਤੁਹਾਡਾ ਸਪੈਸ਼ਲ ਸੈੱਲ ਵੀ ਹੈਗਾ ਵਾ, ਉਹਨੂੰ ਲਾਓ ਆਪਣੀ ਡਿਊਟੀ ਲਾਉਣ, ਲੱਭ ਕੇ ਲਿਆਈਏ ਬੰਦੇ। ਅੱਜ ਆਪਾਂ ਵੇਖ ਰਹੇ ਹਾਂ ਕਿ ਅੱਜ ਹਿੰਦੂ ਸਮਾਜ ਦੇ ਜਿਹੜਾ ਇੱਕ ਨਿਡਰ ਨੇਤਾ, ਜਿਹੜਾ ਹਿੰਦੂ ਆਪਣਾ ਰਾਜਾ ਵਾਲੀਆ ਸੰਗਠਨ ਮੰਤਰੀ ਪੰਜਾਬ, ਉਹਨਾਂ 'ਤੇ ਹਮਲਾ ਹੋਇਆ ਵਾ। ਸਾਰੇ ਹਿੰਦੂ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਰੋਸ ਚੱਲ ਰਿਹਾ ਵਾ। ਆਪਾਂ ਬਾਰ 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 ਕਦੀ ਐਸਐਚਓ ਸਾਹਿਬ ਨੂੰ ਫੋਨ ਕਰੀਦਾ ਵਾ, ਕਦੀ ਆਪਣਾ ਰੀਡਰ ਸਾਹਿਬ ਨੂੰ ਫੋਨ ਕਰੀ, ਐਸਐਸਪੀ ਨੂੰ ਮਿਲੀਦਾ ਵਾ, ਉਹ ਕਹਿਣ ਦੇ ਬਾਵਜੂਦ ਵੀ ਕੋਈ ਉਹ ਕਹਿੰਦੇ ਕਿ ਆਪਾਂ ਜਾ ਰਹੇ ਜਾ ਰਹੇ, ਸਾਨੂੰ ਨਹੀਂ ਲੱਗਦਾ ਕਿ ਉੱਥੇ ਜਾਂਦੇ ਆ। ਇਹੋ ਚੀਜ਼ ਤੇ ਆਪਾਂ ਉਹ ਦੱਸ ਸਕਦੇ ਆ। ਆਪਾਂ ਤੇ ਵੇਖੋ ਜਿੱਦਾਂ ਹਮਲਾ ਹੋਇਆ ਵਾ, ਇੱਕ ਸੋਚੀ ਸਾਜੀ ਸਾਜ਼ਿਸ਼ ਆ। ਆਪਾਂ ਇਹ ਕਹਿੰਦੇ ਆ ਕਿ ਇਹਦਾ ਪਤਾ ਲਾਇਆ ਜਾਏ, ਉਹ ਬੰਦੇ ਅਰੈਸਟ ਕੀਤੇ ਜਾਣ, ਉਹਨਾਂ ਦੇ ਰਿਸ਼ਤੇਦਾਰ ਆ, ਕੋਈ ਹੋਰ ਭੈਣ ਭਰਾ, ਉੱਥੇ ਜਾ ਕੇ ਪਤਾ ਕੀਤਾ ਜਾਏ।
ਪੁਲਿਸ ਜਾਂਦੀ ਨਹੀਂ, ਪੁਲਿਸ ਕਹਿ ਦਿੰਦੀ ਜੀ ਆਪਾਂ ਜਾ ਰਹੇ ਜੀ, ਸਾਨੂੰ ਲੱਭ ਨਹੀਂ ਰਹੇ, ਸਾਨੂੰ ਲੱਭ ਨਹੀਂ ਰਹੇ। ਨਹੀਂ, ਆਪਾਂ ਜਿਹੜਾ ਐਸਐਸਪੀ ਤੋਂ ਸਾਹਮਣੇ ਬੁੱਧਵਾਰ ਆਪਾਂ ਇੱਕ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰਾਂਗੇ। ਉਸ ਤੋਂ ਬਾਅਦ ਆਪਾਂ ਸਾਰੀ ਪਾਰਟੀ ਆਪਣੇ ਜਿਹੜੇ ਸੁਪਰੀਮੋ ਆ ਕੀ ਦਾ ਪਵਨ ਗੁਪਤਾ ਜੀ, ਉਹਨਾਂ ਨਾਲ ਆਪਾਂ ਮੀਟਿੰਗ ਕਰਕੇ ਫਿਰ ਅਗਲੀ ਰਣਨੀਤੀ ਬਣਾ ਕੇ ਫਿਰ ਤੁਹਾਨੂੰ ਦੱਸਾਂਗੇ ਕਿ ਆਪਾਂ ਕੀ ਆਪਾਂ ਉਸ ਦਿਨ ਆਪਾਂ ਬੁੱਧਵਾਰ ਇੱਕ ਇਹੋ ਸੁਨੇਹਾ ਦੇਣਾ ਚਾਹੁੰਦੇ ਕਿ ਪੁਲਿਸ ਨੂੰ ਜੇ ਮੰਗਲਵਾਰ ਤੱਕ ਆਪਣਾ ਕੀ ਦਾ ਪੁਲਿਸ ਆਰੋਪੀਆਂ ਨੂੰ ਨਹੀਂ ਗ੍ਰਿਫਤਾਰ ਕਰਦੀ ਤੇ ਆਪਾਂ ਬੁੱਧਵਾਰ ਐਸਐਸਪੀ ਦਫ਼ਤਰ ਸਾਹਮਣੇ ਪੂਰੇ ਦਸ ਵਜੇ ਆਪਾਂ ਧਰਨਾ ਦੇਵਾਂਗੇ।